ਐ ਲੱਗਦਾ ਆਪਾਂ ਜਿਵੇਂ ਅਹ, ਜਿਵੇਂ ਸੈਕਿੰਡ ਉਹਦੇ ਤੇ ਆ ਜਾਂਦੇ ਆ, ਡਬਲ ਸਟੋਰੀ ਘਰ ਤੇ, ਉਸ ਤਰ੍ਹਾਂ ਚੜ੍ਹ ਕੇ ਬੈਠ ਗਏ, ਸਾਰੇ ਛੋਟੇ ਛੋਟੇ ਲੱਗਦੇ ਨੇ। ਹਾਂ, ਥੋੜੀ ਜਿਹੀ ਕੋਈ ਗੱਲ ਨਹੀਂ, ਆ ਮੂਹਰੋਂ ਮੂਹਰੋਂ ਹੀ ਸਾਰਾ ਉਹ ਹੁੰਦਾ। ਇਹ ਦੇਖੋ ਜੀ, ਚੜ੍ਹ ਗਏ ਪੌੜੀਆਂ। ਥੋੜਾ ਉੱਪਰ ਚੜ੍ਹਨਾ ਪੈਣਾ ਤੁਹਾਨੂੰ, ਠੀਕ ਆ ਰਹੇ ਹਾਂ। ਹਾਂ ਬਸ ਚੱਲ ਕਰ ਲੈ ਸਟਾਰਟ। ਮੈਨੂੰ ਕਿਹੜਾ ਆਉਂਦੀ ਹੈ,
ਆ ਲੈ।
ਇਹਨੂੰ ਐ ਭੱਜ ਨਾ ਲਵੇ ਕਿਤੇ, ਬਿਨਾਂ ਭਜਾਈ ਕਿਵੇਂ ਭੱਜੂਗਾ। ਅਹ ਵਧੀਆ ਲੱਗ ਰਿਹਾ ਜੀ ਟਰੱਕ 'ਚ ਬੈਠ ਕੇ ਬਹੁਤ। ਤੇ ਨਾ ਅਹ, ਜਿਹੜੇ ਟਰੱਕ ਨੇ ਵੀ ਰੇਸ ਵਾਲੇ ਨੇ, ਗੇਅਰ ਗੂਰ ਕੋਈ ਨਹੀਂ ਪਾਉਣਾ ਪੈਂਦਾ ਹੈਗਾ, ਤਾਂ ਕਰਕੇ ਚਲਾਉਣੇ ਬਹੁਤ ਈਜ਼ੀ ਨੇ। ਬਾਕੀ ਅਹ, ਜਿਵੇਂ ਹੋਰ ਪ੍ਰੋਸੈਸ ਹੋਣਗੇ ਲਾਇਸੈਂਸ ਵਗੈਰਾ ਦੇ, ਉਹ ਵੀ ਅਸੀਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਜਿਹੜੀ ਅਹ, ਗੁਰਨੀਤ ਨੂੰ ਜਿਵੇਂ ਬੱਚੇ ਕਲਿੱਪ ਪਾਉਂਦੇ ਨੇ ਹਨਾ, ਸਟੇਟਸ ਪਾਉਂਦੇ ਨੇ, ਜੋ ਵੀ ਇਹ ਇੰਸਟਾ ਤੇ ਪਾਉਂਦੇ ਨੇ, ਸਨੈਪਚੈਟ ਤੇ, ਇਹਨੂੰ ਬਹੁਤ ਵਧੀਆ ਲੱਗਦਾ ਸੀ ਟਰੱਕ 'ਚ ਬੈਠਣਾ। ਤੇ ਇਹਨੇ ਕਾਫੀ ਰਾਈਡ ਲਈ ਹੈ ਟਰੱਕ ਦੀ। ਮੈਂ ਤਾਂ ਵੈਸੇ ਬੈਠ ਕੇ ਹੀ ਬੋਲ ਰਹੀ ਹਾਂ, ਇਹਨੇ ਰਾਈਡ ਲਈ ਹੈ। ਤੇ ਬਾਕੀ ਓਕੇ ਹੈ ਜੀ ਸਾਰਾ, ਵਧੀਆ ਲੱਗਿਆ। ਹਾਂਜੀ, ਕੋਈ ਐਕਸਪੀਰੀਅੰਸ ਦੱਸਣਾ?
ਨਾਰਮਲ ਹੀ ਆ ਵੈਸੇ ਤਾਂ।
ਹਨਾ ਐ ਸੀਗਾ ਨਾ, ਗੇਅਰ ਗੂਰ ਜੇ ਇਹਨਾਂ ਦੇ ਔਖੇ ਹੁੰਦੇ ਨੇ, ਆ ਬਟਨ ਬੁਟਨ ਜੇ ਤੇ ਬੰਦਾ ਸਿੱਖ ਲੈਂਦਾ ਹੈ ਨਾ ਵੀ ਇਹ ਕਾਦੇ ਕਾਦੇ ਨੇ ਹਨਾ, ਲੈਫਟ ਰਾਈਟ ਜੋ ਵੀ ਲਾਈਟਾਂ ਲੂਟਾਂ ਸਾਰਾ ਕੁਝ।
ਜਿਵੇਂ ਹਾਂ ਗੱਡੀ ਵਰਗਾ ਹੀ
ਜਿਹੜੀ ਇਹ ਮਤਲਬ ਕਿ ਜਿਹੜੀ ਟੈਕਨੀਕਲੀ ਜੋ ਵੀ ਇੱਥੇ ਪ੍ਰੋਸੈਸ ਹੈਗਾ ਉਹ ਬਹੁਤ ਈਜ਼ੀ ਈਜ਼ੀ ਹੈ ਤੇ ਵਧੀਆ ਹੈ।
ਠੀਕ ਹੈ।
ਹਾਂ,
ਆ ਰੱਖੀ ਸਿਮਰਨ ਉੱਥੇ।
ਆਪਾਂ ਜੀ ਆ ਗਏ ਜਿੱਥੇ ਟਰੱਕ ਲੋਡ ਹੁੰਦੇ ਨੇ ਉੱਥੇ। ਹਾਂ, ਫਿਰ ਜਿੱਥੇ ਟਰੱਕ ਲੋਡ ਹੁੰਦੇ ਨੇ ਉੱਥੇ ਉਹ ਦੇਖੋ ਕਿੰਨਾ ਸੋਹਣਾ ਯੈਲੋ ਕਲਰ ਦਾ ਆਇਆ ਟਰੱਕ। ਆ ਇਹ ਵਾਈਟ ਮੂੰਹ ਵਾਲੇ ਨੇ, ਉਹ ਯੈਲੋ ਮੂੰਹ ਵਾਲਾ। ਮੂੰਹ ਵੀ ਕਿੰਨੇ ਸੋਹਣੇ ਨੇ। ਚਲੋ ਸਾਰਿਆਂ ਦੇ ਜਿਹੜੇ ਇੱਧਰ ਲਾਈਨ 'ਚ ਲੱਗੇ ਹੋਏ ਨੇ, ਤੇ ਜਿਹੜੇ ਇੱਧਰ ਸਾਰੇ ਇਹ ਲੱਗੇ ਹੋਏ ਨੇ ਲਾਈਨ 'ਚ, ਇਹ ਦੇਖੋ ਕਿੰਨੇ ਸੋਹਣੇ ਵਾਈਟ ਕਲਰ ਦੇ ਨੇ। ਇੱਥੇ ਜੀ ਜਿਹੜੇ ਆਪਾਂ ਘਰ 'ਚ ਵੀ ਰਹਿ ਰਹੇ ਹਾਂ ਹਨਾ, ਸਾਰੇ ਘਰ ਵਾਈਟ ਕਲਰ ਦੇ ਨੇ, ਬਾਹਰ ਤੋਂ ਵੀ ਅੰਦਰ ਤੋਂ ਵੀ, ਜਾਣੀ ਇੰਨੇ ਮਤਲਬ ਕਿ ਵਧੀਆ ਲੱਗਦੇ ਨੇ, ਸ਼ਾਂਤ ਸ਼ਾਂਤ ਜੇ, ਖੁੱਲੇ ਖੁੱਲੇ ਜੇ। ਤੇ ਇਹਨਾਂ 'ਚੋਂ ਆਪਾਂ ਕਿਹੜਾ ਇਹ ਸ਼ਾਇਦ ਟਰੱਕ ਹੈਗਾ ਜਿਹੜਾ ਲੋਡ ਹੋਇਆ ਹੋਇਆ, ਇਹਦੇ ਨਾਲ ਉਹਨੂੰ ਜਣੀ ਜਿਵੇਂ ਇਹ ਅਗਲੀ ਬਾਡੀ ਹੈਗੀ ਜਿੱਥੇ ਜਣੀ ਮਤਲਬ ਕਿ ਵੀ ਆਪਣਾ ਡਰਾਈਵਿੰਗ ਹੁੰਦੀ ਹੈ, ਤੇ ਪਿੱਛੇ ਇਹਦੇ ਜਿਹੜਾ ਸਮਾਨ ਲੋਡ ਹੋਇਆ ਹੁੰਦਾ ਉਹ ਨਾਲ ਲੱਗ ਜਾਂਦਾ। ਜਿਵੇਂ ਆਪਾਂ ਇੱਥੇ ਹੀ ਜਣੀ ਜਿੱਥੇ ਆਪਾਂ ਆਏ ਹਾਂ ਜੀ, ਇੱਥੇ ਹੀ ਟਰੱਕ ਲੋਡ ਹੁੰਦੇ ਨੇ ਤੇ ਇੱਕ ਇੱਕ ਤੋਂ ਡੇਢ ਦਿਨ ਦੇ ਵਿੱਚ ਲੋਡ ਹੋ ਜਾਂਦੇ ਨੇ। ਉਸ ਤੋਂ ਬਾਅਦ ਫਿਰ ਚਲੋ ਜਿੱਥੇ ਦਾ ਹਨਾ ਹੁੰਦਾ ਕੋਈ, ਜਣੀ ਇੱਥੋਂ California ਤੋਂ ਨਿਊਯਾਰਕ ਦਾ ਹੋ ਗਿਆ, ਤਾਂ ਜਿਵੇਂ ਹੋ ਗਿਆ ਨਿਊਯਾਰਕ ਹੋ ਗਿਆ, ਉੱਧਰ ਵੀ ਉਹ ਦੇਖੋ ਜੀ ਹੋਰ ਰੰਗਾਂ ਦੇ ਵੀ ਹੈਗੇ ਨੇ। ਨਿਊਯਾਰਕ ਤੋਂ ਬਿਨਾਂ ਜਿਵੇਂ ਵਾਸ਼ਿੰਗਟਨ ਹੋ ਗਿਆ, ਇਸ ਤਰ੍ਹਾਂ ਜਾਣੀ ਇਹ ਦੂਰ ਏਰੀਏ ਪੈ ਜਾਂਦੇ ਨੇ California ਤੋਂ, ਉੱਥੇ ਜਾਂਦੇ ਨੇ। ਜੇ ਆਪਾਂ ਵੀ ਮੌਕਾ ਮਿਲਿਆ ਜੀ ਹਨਾ ਹੋਰ ਮਤਲਬ ਕਿ ਸਟੇਟ ਜਾਣ ਦਾ California ਤੋਂ, ਫਿਰ ਆਪਾਂ ਜਾਵਾਂਗੇ ਤੇ ਤੁਹਾਨੂੰ ਵੀਡੀਓ ਅਪਲੋਡ ਕਰਾਂਗੇ। ਇਹ ਦੇਖੋ ਜੀ, ਇਕੱਲੇ ਵਾਈਟ ਕਲਰ ਨਹੀਂ ਹੈਗੇ, ਕਿੰਨਾ ਸੋਹਣਾ ਫਰੋਜ਼ੀ ਕਲਰ ਹੈ। ਤੇ ਪਹਿਲਾਂ ਤੁਹਾਨੂੰ ਯੈਲੋ ਦਿਖਾਇਆ, ਉਹ ਹੈਗਾ ਮਹਿਰੂਨ ਕਲਰ ਤੇ ਉਹ ਬਲੂ ਕਲਰ, ਤੇ ਇੱਧਰ ਸਾਰੇ ਬਹੁਤ ਸੋਹਣੇ ਸੋਹਣੇ ਬਣੇ ਹੋਏ ਨੇ ਜੀ। ਤੇ ਹੁਣ ਆਪਾਂ ਇਹ ਜੀ ਇੱਧਰ ਸਫਾਈ ਚੱਲ ਰਹੀ ਹੈ, ਜਿਹੜਾ ਇੰਨਾ ਰੌਲਾ ਜਿਹਾ ਪੈ ਰਿਹਾ। ਤੇ ਜਿਹੜੀ ਟੈਕਨੀਕ ਹੈ ਜੀ ਇੱਧਰ ਇਹ ਬਹੁਤ ਵਧੀਆ ਹੈ ਤੇ ਸਾਰੇ ਰੂਲ ਫੋਲੋ ਕਰਦੇ ਨੇ, ਤੇ ਤਾਂ ਕਰਕੇ ਇੱਥੇ ਜਿਹੜਾ ਜਣੀ ਡਿਵੈਲਪਮੈਂਟ ਜਿਹੜੀ ਹੈ ਉਹ ਜ਼ਿਆਦਾ ਹੋ ਰਹੀ ਹੈ, ਹੁੰਦੀ ਹੈ। ਇੰਨੇ ਲੰਬੇ ਟਰੱਕ ਨੇ ਜੀ, ਕਾਫੀ ਸਮਾਨ ਆ ਜਾਂਦਾ ਹੋਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਆਪਾਂ ਕਰੇਲੇ ਬਣਾ ਰਹੇ ਹਾਂ। ਇਹ ਦੇਖੋ, ਇਹ ਆਪਾਂ ਕਰੇਲੇ ਛਿੱਲ ਲਏ, ਧੋ ਲਏ, ਤੇ ਇਹਨਾਂ ਦੇ ਵਿੱਚੋਂ ਆਪਾਂ ਨੇ ਜਿਹੜਾ ਹੈਗਾ ਸੀ ਜਿੱਦਾਂ ਪੱਕੇ ਬੀਜ ਹੁੰਦੇ ਨੇ ਉਹ ਕੱਢ ਦਿੰਦੇ ਆ, ਜਿਹੜਾ ਕੱਚਾ ਹੁੰਦਾ ਉਹਨੂੰ ਆਪਾਂ ਗ੍ਰਾਈਂਡ ਕਰ ਲੈਂਦੇ ਆ। ਤੇ ਇੱਧਰ ਆਪਾਂ ਨੇ ਤੇਲ ਲਿਆ ਸਰੋਂ ਦਾ, ਤੇ ਇਹਦੇ ਵਿੱਚ ਕਰੇਲੇ ਪਾਏ ਨੇ, ਕਰੇਲੇ ਆਪਣੇ ਬਣ ਰਹੇ ਨੇ। ਤੇ ਇਹ ਆਪਾਂ ਸਟਫਿੰਗ ਕਰੇਲਾ ਤਿਆਰ ਕਰ ਰਹੇ ਹਾਂ। ਉਹਦੇ ਵਾਸਤੇ ਜਿਹੜੇ ਆਪਾਂ ਇੰਗਰੀਡੀਅੰਟ ਲਏ ਨੇ ਉਹ ਤੁਹਾਨੂੰ ਦਿਖਾਉਂਦੇ ਆ। ਇਹਦੇ ਵਿੱਚ ਆਪਾਂ ਮਸਾਲੇ 'ਚ ਕੀ ਕੀ ਪਾਵਾਂਗੇ ਤੇ ਕਿਹੜੀ ਕਿਹੜੀ ਚੀਜ਼ ਦਾ ਆਪਾਂ ਮਸਾਲਾ ਤਿਆਰ ਕਰ ਰਹੇ ਹਾਂ। ਇਹਨੂੰ ਆਪਾਂ ਦਹੀਂ ਨਾਲ ਸਰਵ ਕਰੋ, ਦਾਲ ਨਾਲ ਸਰਵ ਕਰੋ, ਬਹੁਤ ਵਧੀਆ ਲੱਗਦੇ ਨੇ ਇਹ। ਉਹ ਆਪਣੀ ਚੁਆਇਸ ਹੈ ਵੀ ਆਪਾਂ ਇਹਨੂੰ ਕਿਵੇਂ ਖਾਂਦੇ ਆ। ਇਹ ਹਰਿਮੰਦਰ ਸਾਹਿਬ ਤੋਂ ਲਾਈਵ ਕੀਰਤਨ ਤੋਂ ਬਾਅਦ ਕਥਾ ਚੱਲ ਰਹੀ ਹੈ ਜੀ। ਇੱਧਰ ਆਪਣੀ ਰਾਤ ਹੋ ਰਹੀ ਹੈ, ਉੱਧਰ ਸਵੇਰ ਹੈ। ਤੇ ਪਹਿਲਾਂ ਬਹੁਤ ਸੋਹਣੀ ਧੁੱਪ ਸੀਗੀ ਇੱਥੇ, ਹੁਣ ਹੀ ਹਨੇਰਾ ਜਿਹਾ ਹੋ ਗਿਆ। ਬਾਹਰਲੀ ਸਾਈਡ ਹੈ ਇਹ।
ਜਿਵੇਂ ਪਿੱਛੇ ਵਿਹੜੇ ਹੁੰਦੇ ਨੇ ਉੱਥੇ। ਤੇ ਆਪਾਂ ਸਮਾਨ ਲੈ ਕੇ ਆਉਣੇ, ਤੁਹਾਨੂੰ ਉਹ ਦਿਖਾਉਣੇ ਆ ਫਿਰ। ਹਾਂ, ਇਹ ਆਪਾਂ ਅਦਰਕ ਪੇਸਟ ਲਿਆ ਜੀ ਤੇ ਇਹ ਪਿਊਰੀ ਲਈ ਹੈ। ਤੇ ਇਹ ਆਪਾਂ ਜਿਹੜਾ ਕਰੇਲੇ ਦੇ ਵਿੱਚ ਹੁੰਦਾ ਹੈ ਕੱਚਾ, ਉਹ ਉਹਨੂੰ ਆਪਾਂ ਗ੍ਰਾਈਂਡ ਕੀਤਾ। ਤੇ ਇੱਧਰ ਆਪਾਂ ਪਿਆਜ਼ ਤੇ ਹਰੀ ਮਿਰਚ ਇਹਨੂੰ ਗ੍ਰਾਈਂਡ ਕੀਤਾ। ਹੁਣ ਆਪਾਂ ਇਹ ਸਾਰਾ ਸਮਾਨ ਬਾਹਰ ਲੈ ਕੇ ਚੱਲਦੇ ਹਾਂ, ਫਿਰ ਇਹਦਾ ਮਸਾਲਾ ਤਿਆਰ ਕਰਾਂਗੇ। ਪਹਿਲਾਂ ਆਪਣੇ ਕਰੇਲੇ ਨੇ ਜਿਹੜੇ ਉਹ ਤਿਆਰ ਹੋ ਜਾਣ, ਫਿਰ ਉਸ ਤੋਂ ਬਾਅਦ ਸਟਫਿੰਗ ਕਰਾਂਗੇ। ਓਕੇ, ਇਹ ਆਪਣੇ ਕਰੇਲੇ ਬਣ ਗਏ ਜੀ। ਹੁਣ ਆਪਾਂ ਇਹਨਾਂ ਨੂੰ ਕੱਢਦੇ ਹਾਂ। ਇਹ ਦੇਖੋ ਕਿੰਨੇ ਸੋਹਣੇ ਬਰਾਊਨ ਹੋ ਗਏ। ਇਹ ਜੀ ਇਸ ਤਰ੍ਹਾਂ ਚਿਮਟੇ ਨਾਲ ਜਿਹੜੇ ਪਾਸੇ ਨੇ ਨਾ, ਇਹ ਬਹੁਤ ਸੋਹਣੇ ਪਲਟੇ ਜਾਂਦੇ ਨੇ। ਇਹ ਦੇਖੋ ਐਨ ਬਰਾਊਨ ਹੋ ਗਏ। ਜਿਹੜਾ ਮਾੜਾ ਮੋਟਾ ਰਹਿ ਗਿਆ ਉਹਨੂੰ ਵੀ ਆਪਾਂ ਸੇਕ ਲੈਂਦੇ ਆ। ਇਹ ਥੋੜਾ ਜ਼ਿਆਦਾ ਟਾਈਮ ਲੈਂਦੇ ਨੇ ਤੇ ਥੋੜਾ ਜ਼ਿਆਦਾ ਸੇਕ ਲੈਂਦੇ ਨੇ, ਇਸ ਕਰਕੇ ਆਪਾਂ ਇਹਨਾਂ ਨੂੰ ਇੱਥੇ ਭੱਠੀ ਤੇ ਬਣਾ ਰਹੇ ਹਾਂ। ਜਿਹੜੀ ਬਹੁਤ ਜ਼ਿਆਦਾ ਬਰਾਊਨ ਨਹੀਂ ਕਰਨੇ, ਫਿਰ ਇਹ ਉਹ ਮਤਲਬ ਕਿ ਨਾ ਜਿਵੇਂ ਆਪਾਂ ਕਹਿੰਦੇ ਆ ਚੀੜੇ ਬਣ ਜਾਂਦੇ ਨੇ, ਫਿਰ ਨਰਮ ਨਰਮ ਵਧੀਆ ਲੱਗਦੇ ਨੇ।
करेला बना रही है।
ਜਦੋਂ ਆਪਾਂ ਇਹਦੀ ਸਟਫਿੰਗ ਕਰਾਂਗੇ ਹੋਰ ਵੀ ਪੋਲਾ ਹੋ ਜਾਣਾ, ਸੌਫਟ ਹੋ ਜਾਣਾ। ਤੇ ਰੜਿਆ ਵੀ ਹੋਣਾ ਚਾਹੀਦਾ ਤੇ ਸੌਫਟ ਵੀ ਹੋਣਾ ਚਾਹੀਦਾ, ਫਿਰ ਜ਼ਿਆਦਾ ਟੇਸਟੀ ਲੱਗਦਾ ਇਹ। ਇਹ ਜੀ ਆਪਾਂ ਜਿਹੜੇ ਆਪਾਂ ਕਰੇਲੇ ਇਕੱਠੇ ਕਰਕੇ ਪਾਉਂਦੇ ਆ, ਕਰੇਲਿਆਂ ਦਾ ਗਰੁੱਪ, ਇਹਨੂੰ ਪੂਰ ਕਹਿ ਦਿੰਦੇ ਨੇ। ਤੇ ਇਹ ਆਪਣਾ ਇੱਕ ਪੂਰ ਤਿਆਰ ਹੋ ਗਿਆ ਤੇ ਹੁਣ ਆਪਾਂ ਦੂਸਰਾ ਪੂਰ ਪਾਵਾਂਗੇ, ਫਿਰ ਉਸ ਤੋਂ ਬਾਅਦ ਆਪਾਂ ਇਹਨਾਂ ਦਾ ਮਸਾਲਾ ਤਿਆਰ ਕਰਾਂਗੇ। ਡਿੱਗਾ ਕਿੱਥੇ? ਇਹ ਦੇਖੋ ਜੀ, ਜਮਾਂ ਹੀ ਕੇਲੇ ਵਰਗਾ ਕੇਲੇ ਵਰਗਾ ਕਰੇਲਾ ਹੈ।
ਇੰਨੇ ਹੀ ਆਪਾਂ ਪਹਿਲਾਂ ਪਾਤੇ ਸੀ ਅੱਧੇ, ਜਾਣੀ ਅੱਧੇ ਹੁਣ ਪਾਤੇ। ਦਸ ਮਿੰਟ ਲੱਗਣਗੇ ਇਹਨਾਂ ਨੂੰ ਬਰਾਊਨ ਹੋਣ ਵਾਸਤੇ ਤੇ ਫਿਰ ਮਸਾਲਾ ਤਿਆਰ ਕਰਦੇ ਆ, ਉਹ ਕਿਵੇਂ ਕਿਵੇਂ ਕਰਨਾ ਉਹ ਤੁਹਾਨੂੰ ਦਿਖਾਉਣੇ ਆ। ਠੀਕ ਹੈ ਜੀ।
ਉਹਦਾ ਕਰਿਓ, ਘੁਮਾਇਓ ਮਾੜਾ ਜਿਹਾ।
ਘੁਮਾਉਣੀ। ਇਹ ਆਪਾਂ ਜੀਰਾ ਭੁੰਨ ਲਿਆ ਜੀ, ਜੀਰੇ ਦੇ ਵਿੱਚ ਅਦਰਕ ਪੇਸਟ ਭੁੰਨ ਲਿਆ ਤੇ ਇਹ ਇੱਕ ਆਪਾਂ ਤੇਜ ਪੱਤਾ, ਕੜੀ ਪੱਤਾ ਪਾ ਲੈਂਦੇ ਆ ਤੇ ਆਪਾਂ ਦੋ ਕੁ ਮਤਲਬ ਕਿ ਦੂਜੀ ਲਾਲ ਮਿਰਚ ਪਾ ਲਾਂਗੇ, ਹੈ ਨਾ?
ਹਾਂਜੀ।
ਇੱਕ ਇਹ ਪਾਉਣੀ ਹੈ, ਇੱਕ ਇਹ ਪਾ ਲੈਂਦੇ ਆ ਜੀ।
ਪਾ ਲਓ।
ਤੇ ਬਾਕੀ ਆਪਾਂ ਹੁਣ ਇਸ ਤੋਂ ਬਾਅਦ ਪਾਵਾਂਗੇ ਉਹ ਉਹ ਵਾਲਾ ਹੈ ਨਾ, ਇਹਦਾ ਕਲਰ ਆ ਜਾਵੇ। ਇਹਦੇ ਵਿੱਚ ਪਹਿਲਾਂ ਜੀ ਆਪਾਂ ਇਹ ਕਸੂਰੀ ਮੇਥੀ, ਉਸ ਤੋਂ ਬਾਅਦ ਲਾਲ ਮਿਰਚ ਪਾਊਡਰ, ਫਿਰ ਬਹੁਤ ਸੋਹਣਾ ਕਲਰ ਆਊਗਾ। ਹਰੀ ਵੀ ਕਾਫੀ ਪਾਈ ਹੋਈ ਹੈ ਨਾ।
ਮਿਰਚ ਮਿਰਚ ਵੀ ਵਧੂਗੀ।
ਹਾਂ,
ਦੇਗੀ ਮਿਰਚ ਲਿਆਵਾਂ ਜਾਂ ਕਲਰ
ਇਹਨੇ ਹੋ ਜਾਣਾ ਇਹਦਾ। ਤੇ ਬਾਕੀ ਆਪਾਂ ਪਾਵਾਂਗੇ ਜੀ ਹਲਦੀ। ਤੇ ਉਸ ਤੋਂ ਬਾਅਦ ਆਪਾਂ ਬਾਅਦ ਚ ਪਾਉਣੇ ਆ ਨਮਕ। ਨਮਕ ਨੂੰ ਆਪਾਂ ਨੇ ਕੋਈ ਕਲਰ ਨਹੀਂ ਦੇਣਾ। ਤੇ ਇਹ ਆ ਗਿਆ ਜੀ ਆਪਣਾ ਜਿਹੜਾ ਕਰੇਲਿਆਂ ਦੇ ਵਿੱਚ ਵਾਲਾ ਸੋ ਨਹੀਂ ਹੁੰਦਾ ਹੈਗਾ ਮਸਾਲਾ, ਉਹਨੂੰ ਗ੍ਰਾਈਂਡ ਕੀਤਾ ਹੋਇਆ। ਇਹ ਸਾਰੀਆਂ ਚੀਜ਼ਾਂ ਆਪਾਂ ਚੰਗੀ ਤਰ੍ਹਾਂ ਉਹ ਕਰਨੀਆਂ ਨੇ ਬਰਾਊਨ। ਹੁਣ ਆਪਾਂ ਜੀ ਇਹ ਪਾ ਲੈਂਦੇ ਆ ਆਪਣਾ ਪਿਆਜ਼, ਹਰੀ ਮਿਰਚ। ਖੁਸ਼ਬੂ ਕਿੰਨੀ ਸੋਹਣੀ ਆ ਰਹੀ ਹੈ। ਥੋੜਾ ਇਹਨੂੰ ਸੇਕ ਲੱਗਣ ਦੋ, ਫਿਰ ਆਪਾਂ ਉਹ ਟਮਾਟਰ ਵਾਲੀ ਪਿਊਰੀ ਪਾਵਾਂਗੇ।
ਹੂੰ।
ਫਿਰ ਇਹ ਤਿਆਰ ਹੁੰਦਾ, ਫਿਰ ਤੁਹਾਨੂੰ ਇਹਦੀ ਸਟਫਿੰਗ ਦਿਖਾਉਂਦੇ ਆ।